ਸ਼੍ਰੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਅੱਜ ਉਹਨਾਂ ਦੇ ਕੁਝ ਸਾਥੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਵਿਚਾਲੇ ਪ੍ਰਧਾਨ ਮੰਤਰੀ ਬਾਜੇਕੇ ਨੇ ਜੋ ਬਿਆਨ ਦਿੱਤਾ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਦਰਅਸਲ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ ਸੀ ਕਿ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦੇ ਨੇ ਤੇ ਕੁੜੀਆਂ ਦੇ ਨਾਲ ਗੰਦੀ ਚੈਟ ਵਾਇਰਲ ਨੂੰ ਵੀ ਲੈ ਕੇ ਕਈ ਵਾਰ ਇਲਜ਼ਾਮ ਲਾਏ ਗਏ ਸਨ। ਉਸ ਸੰਬੰਧੀ ਅੱਜ ਪ੍ਰਧਾਨ ਮੰਤਰੀ ਬਾਜੇਕੇ ਨੇ ਬਿਆਨ ਦਿੰਦਿਆਂ ਕਿਹਾ ਕਿ ਬਹੁਤ ਸਾਰੇ ਬਿਆਨ ਨੇ ਜਿਹੜੇ ਉਹਨਾਂ ਤੋਂ ਜਾਣਬੁੱਝ ਕੇ ਲਏ ਗਏ ਨੇ ਤੇ ਸਾਡੇ ਨਾਲ ਕੁੱਟਮਾਰ ਕਰਕੇ ਬਹੁਤ ਸਾਰੇ ਕਾਗਜ਼ਾਂ ਉੱਤੇ ਸਾਈਨ ਕਰਵਾਏ ਗਏ ਨੇ। ਜ਼ਿਕਰਯੋਗ ਹੈ ਕਿ ਪਿਛਲੇ ਵਾਰ ਵੀ ਜਦ ਇੱਕ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹ ਕਹਿੰਦੇ ਸੀ ਕਿ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਜੇਕਰ ਬਿਕਰਮ ਮਜੀਠੀਆ ਦੇ ਕੋਲ ਪੈਸੇ ਨਹੀਂ ਹਨ ਤਾਂ ਉਹ ਜਥੇਬੰਦੀ ਦੇ ਨਾਂ ਤੇ ਚੈੱਕ ਕੱਟ ਦਿੰਦੇ ਨੇ। ਇਸ ਵਿਚਾਲੇ ਇੱਕ ਹੋਰ ਵੱਡੀ ਅਪਡੇਟ ਇਹ ਸਾਹਮਣੇ ਆਈ ਹੈ ਕਿ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਹੋਰਾਂ ਨੇ ਦਾਅਵਾ ਕੀਤਾ ਹੈ ਕਿ ਕੈਨੇਡਾ ਦੇ ਨਾਲ ਸੰਬੰਧਿਤ ਜੋ ਜਥੇਬੰਦੀ ਹੈ AKF, ਜਿਨ੍ਹਾਂ ਦੇ ਆਧਾਰ ਤੇ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਤੀਜੀ ਵਾਰ NSA ਲਾਇਆ ਗਿਆ, ਉਸ ਦੇ ਨਾਲ ਅੰਮ੍ਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਕੋਈ ਵੀ ਲੈਣਾ ਦੇਣਾ ਨਹੀਂ ਹੈ। ਜੇਕਰ ਕਿਸੇ ਵੀ ਤਰੀਕੇ ਨਾਲ ਉਸ ਜਥੇਬੰਦੀ ਕਰਕੇ ਕਿਸੇ ਵਿਅਕਤੀ ਵਿਸ਼ੇਸ਼ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ, ਤਾਂ ਵੀ ਅੰਮ੍ਰਿਤਪਾਲ ਧੜੇ ਦਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਤੋਂ AKF ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ ਤੇ ਕੈਨੇਡਾ ਦੇ ਸਰੀ ਤੋਂ ਸਰਗਰਮੀਆਂ ਨੇ ਤੇ ਕੈਨੇਡਾ ਦੇ ਵਿੱਚ ਜੋ ਸਰਗਰਮੀਆਂ ਹੋ ਰਹੀਆਂ ਨੇ, ਉਹਨਾਂ ਦੇ ਆਧਾਰ ਤੇ ਅੰਮ੍ਰਿਤਪਾਲ ਧੜੇ ਦੀ ਆਲੋਚਨਾ ਵੀ ਕੀਤੀ ਜਾਂਦੀ ਹੈ ਤੇ ਇਹ ਦਾਅਵਾ ਵਕੀਲ ਨੇ ਕੀਤਾ ਕਿ ਉਸੇ ਆਧਾਰ ਤੇ NSA ਲਾਈ ਗਈ ਹੈ ਤੀਜੀ ਵਾਰ ਅੰਮ੍ਰਿਤਪਾਲ ਹੋਰਾਂ ਦੇ ਉੱਤੇ। ਪਰ ਇਸ ਵਿਚਾਲੇ ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਆਧਾਰ ਤੇ ਜੋ ਇਲਜ਼ਾਮ ਅੰਮ੍ਰਿਤਪਾਲ ਦੇ ਉੱਤੇ ਲਾਏ ਜਾ ਰਹੇ ਸੀ, ਉਹਨਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਜਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ, ਕੋਰਟ ਕੰਪਲੈਕਸ ਦੇ ਵਿੱਚ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ।
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਦੋਸਤੋ, ਅੱਜ ਕੱਲ ਇੱਕ ਜਥੇਬੰਦੀ ਬੜੀ ਚਰਚਾ ਵਿੱਚ ਚੱਲ ਰਹੀ ਹੈ, AKF international association, ਜਿਸ ਦਾ ਗਠਨ ਕੁਝ ਕੁ ਮਹੀਨੇ ਪਹਿਲਾਂ ਸਰੀ ਕੈਨੇਡਾ ਵਿੱਚ ਕੀਤਾ ਗਿਆ ਹੈ। ਤਾਂ ਇੱਥੇ ਸਾਡੀ ਪਾਰਟੀ ਵੱਲੋਂ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਇਹ ਸਾਡੀ ਸਟੇਟਮੈਂਟ ਹੈ ਵੀ ਇਸ ਜਥੇਬੰਦੀ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਇਸੇ ਜਥੇਬੰਦੀ ਦੀਆਂ ਜੋ ਕੈਨੇਡਾ ਵਿੱਚ ਗਤੀਵਿਧੀਆਂ ਨੂੰ ਆਧਾਰ ਬਣਾ ਕੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਤੀਜੀ ਵਾਰ NSA ਲਾਈ ਗਈ ਹੈ।
ਨਾ ਹੀ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਾ, ਨਾ ਹੀ ਉਹਨਾਂ ਦੀ ਜੋ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ, ਨਾ ਹੀ ਉਹਨਾਂ ਦੇ ਸੰਗੀ ਸਾਥੀਆਂ ਦਾ ਇਸ ਜਥੇਬੰਦੀ AKF ਨਾਲ ਕੋਈ ਤਾਲੁਕਾਤ ਹੈ। ਤੇ ਸਾਨੂੰ ਸਾਡੇ ਸੂਤਰਾਂ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕੁਝ ਕੁ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉੱਘੇ ਲੀਡਰ ਨੇ, ਉਹਨਾਂ ਦੇ ਜਾਣ ਪਛਾਣ ਵਾਲੇ ਬੰਦਿਆਂ ਵੱਲੋਂ ਇਹ ਜਿਹੜੀ ਜਥੇਬੰਦੀ ਹੈ ਤਿਆਰ ਕੀਤੀ ਗਈ ਹੈ। ਕੁਝ ਕੁ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ, DIG level ਦੇ ਅਫਸਰਾਂ ਦਾ ਇਸ ਵਿੱਚ ਵੀ ਹੱਥ ਹੈ, ਤਾਂ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਵਾਰ-ਵਾਰ ਇਸ ਜਥੇਬੰਦੀ ਦੇ ਕੰਮਾਂ ਨੂੰ ਆਧਾਰ ਬਣਾ ਕੇ ਜੋ NSA ਲਾਈ ਜਾਵੇ। ਤਾਂ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ, ਜੇ ਕਿਸੇ ਸੱਜਣ ਸਾਥੀ ਨੂੰ ਇਸ ਜਥੇਬੰਦੀ ਕਰਕੇ ਕੋਈ ਦਿੱਕਤ ਆਉਂਦੀ ਹੈ ਤਾਂ ਉਸ ਦੇ ਲਈ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜ਼ਿੰਮੇਵਾਰ ਨਹੀਂ ਹੋਵੇਗੀ। ਇੰਨੀਆਂ ਕੁ ਬੇਨਤੀਆਂ ਨੇ।